ਚੰਗੀ ਗਰਮੀ ਪੈਣ ਡਈ ਆ, ਤਿੰਨ ਚਾਰ ਦਿਨ ਹੋ ਗਏ ਕੋਈ ਗਾਹਕ ਹੀ ਨਹੀਂ ਵੜਦਾ, ਸਾਰਾ ਦਿਨ ਵਿਹਲੇ ਬੈਠੇ ਰਹੀਦਾ ਵਾ। ਸ਼ੁਕਰ ਹੈ ਰੱਬਾ ਤੇਰਾ ਗਾਹਕ ਆਇਆ। ਆ ਮਾਤਾ ਆਉਣ ਡਈ, ਲੱਗਦਾ ਵਾਹਵਾ ਸੌਦਾ ਲਏਗੀ। ਆ ਜਾਓ, ਆ ਜਾਓ, ਬੈਠੋ, ਆ ਲਓ, ਆ ਲਓ ਕੁਰਸੀ, ਬੈਠੋ, ਆ ਜਾਓ, ਆ ਜਾਓ। ਆ ਲਓ ਮਾਤਾ ਜੀ, ਪਾਣੀ ਪੀਓ। ਹੋਰ ਮਾਤਾ, ਘਰ ਪਰਿਵਾਰ ਠੀਕ ਆ?
ਘਰ ਪਰਿਵਾਰ ਠੀਕ ਸਾਰੇ, ਸਹੀ ਠੀਕ ਹੈ।
ਤੁਹਾਡੀ ਸਿਹਤ ਠੀਕ ਆ? ਤੇ ਘੁੱਟ ਚਾਹ ਬਣਾਵਾਂ ਮੈਂ?
ਪੁੱਤ, ਚਾਹ ਰਹਿਣ ਦੇ, ਠੰਡਾ ਲਿਆ, ਗਰਮੀ ਬੜੀ ਹੈ।
ਇਹ ਲਓ ਮਾਤਾ ਜੀ, ਠੰਡਾ ਪੀਓ, ਆ ਲਓ। ਹੁਣ ਦੱਸੋ ਮਾਤਾ ਜੀ, ਕੀ ਲੈਣਾ?
ਬਸ ਪੁੱਤ, ਮੈਂ ਤਾਂ ਸਾਹ ਹੀ ਲੈਣਾ ਸੀ।
भैया।
हाँ जी बीबी जी।
इधर आओ, बात सुनो।
आया बीबी जी, आया।
सरदार जी गए हुए हैं ना खेत में सुबह से काम करने, तो उनको चाय देकर आओ।
हाँ जी। हाँ जी, ठीक है बीबी जी।
रुको भैया, उधर जाके बैठ मत जाना, बातें बातें मत करने लग जाना वहां।
हाँ जी। अच्छा जी।
आके ना चक्की पे आटा दिया है, वो वो लेके आना है।
ठीक है जी।
अच्छा, बात सुन, उनकी चाय दे के, उनका काम करके आप जल्दी आना।
हाँ जी। अच्छा जी।
मेरे को शुगर हुई पड़ी है और मेरी भी गोली लेके आना।
ठीक है जी। अच्छा बीबी जी, जा रहा हूँ मैं, जा रहा हूँ मैं बीबी जी।
भैया, जल्दी आना। ठीक है, जल्दी आना।
ਮੈਂ ਸੋਚਿਆ ਸੀ ਸਾਰਾ ਟੱਬਰ ਪੰਜਾਬੀ ਬੋਲਦੇ ਆ, ਬਈਏ ਨੂੰ ਫਟਾਫਟ ਪੰਜਾਬੀ ਬੋਲਣ ਲਾ ਦਾਂਗੇ। ਸਾਲਾ ਕੰਮ ਹੀ ਉਲਟ ਹੋ ਗਿਆ। ਬਈਏ ਨੇ ਸਾਰਿਆਂ ਨੂੰ ਹਿੰਦੀ ਬੋਲਣ ਲਾਤਾ, ਸਾਰੇ ਹਮਕੋ ਤੁਮਕੋ ਕਰਨੇ ਲਾ ਦਿੱਤੇ।
ਹੋਰ ਦੀਦੀ, ਕਿੱਦਾਂ, ਠੀਕ ਹੋ? ਹੋਰ ਆਂਟੀ ਜੀ, ਕਿੱਦਾਂ, ਠੀਕ ਹੋ ਤੁਸੀਂ? ਤੁਸੀਂ ਪਾਣੀ ਪੀਓਗੇ? ਭਗਤੇ, ਦੋ ਗਲਾਸ ਪਾਣੀ ਲਈ।
ਹੋਰ ਠੀਕ ਠਾਕ ਸਾਰੇ?
ਅ, ਭਗਤੇ, ਆਂਟੀ ਵਾਸਤੇ ਫਿੱਕੀ ਔਰ ਦੋ ਕੱਪ ਮਿੱਠੀ ਚਾਹ ਬਣਾ ਲਿਆ।
ਠੀਕ ਹੈ।
ਬੜਾ ਕੰਮ ਕਰਦੇ ਦੀਦੀ ਇਹ ਘਰ ਦਾ, ਚਾਹ ਵੀ ਬਣਾ ਲੈਂਦੇ ਆ, ਰੋਟੀ ਬੜੀ ਸਵਾਦ ਬਣਾਉਂਦੇ ਆ, ਸਬਜ਼ੀ ਵੀ ਬੜੀ ਸਵਾਦ ਬਣਾਉਂਦੇ ਆ। ਮੈਨੂੰ ਤਾਂ ਕਰਨਾ ਹੀ ਨਹੀਂ ਪੈਂਦਾ ਕੁਛ। ਹੁਣ ਵੀ ਕੱਪੜੇ ਧੋਂਦੇ ਪਏ ਸੀਗੇ। ਹਾਂਜੀ, ਉਹ ਦੇਖੋ ਆ ਗਏ ਚਾਹ ਲੈ ਕੇ।
ਐ ਲੋ ਚਾਹ, ਤੇ ਮੈਂ ਥੋੜੇ ਜਿਹੇ ਭਾਂਡੇ ਪਏ ਉਹ ਸਾਫ਼ ਕਰ ਲਵਾਂ।
ਚਾਹ ਪੀ ਕੇ ਦੇਖੋ, ਬੜੀ ਸਵਾਦ ਚਾਹ ਬਣਾਉਂਦੇ ਆ। ਜਨਾਨੀਆਂ ਵਾਲੇ ਸਾਰੇ ਹੀ ਕੰਮ ਕਰ ਲੈਂਦੇ।
ਬਸ ਇੱਕ ਮੈਂ ਜਨਾਨੀਆਂ ਵਾਂਗੂ ਨਿਆਣਾ ਨਹੀਂ ਜੰਮ ਸਕਦਾ।